ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ, ਅੱਜ ਵਾਲੇ ਬਲੌਗ ਦੀ ਸਟਾਰਟਿੰਗ ਸੋਨੀ ਬਾਈ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਸੌਲੀ ਆਏ ਵੇ ਜੀ। ਸੋਨੀ, ਹਲ ਪਏ ਆ ਆਪਣੇ, ਉਹ ਦੇਖੋ।
ਹਾਂ ਵੀਰੇ।
ਉਹ ਆ ਜਾ ਦੇਖੀਏ।
ਮੋਡੀਫਾਈ ਕਰਾ ਰਹੇ ਨਾ।
ਕੀ ਹੋ ਰਿਹਾ ਇਹਨਾਂ ਦਾ?
ਮੋਡੀਫਾਈ।
ਮੋਡੀਫਾਈ।
ਆਹੋ, ਚੱਲ ਜਿਹੜਾ ਵੀ ਲਾਲਾ ਠੀਕ ਹੈ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ? ਮੈਂ ਤਾਂ ਹਲਾਂ ਨੂੰ ਦੇਖ ਕੇ ਘੱਟ ਹਨਾ। ਤੇ ਆ ਹਲ ਪਏ ਨੇ ਜੀ ਆਪਣੇ, ਇਹਨਾਂ 'ਚ ਹੋ ਰਹੀ ਹੈ ਮੋਡੀਫਿਕੇਸ਼ਨ।
ਇੱਕ ਤਾਂ ਵੀਰੇ ਇਹਨੂੰ ਫੋਲਡਿੰਗ ਕਰਦਾ ਕਰਾਂਗੇ, ਜਿਵੇਂ ਆਪਾਂ ਪਿੰਨ ਦੂਜੇ ਨਾਲ ਕਮਾਣੀ ਵਾਲੀ ਕਰੀ ਸੀ।
ਠੀਕ ਹੈ।
ਤੇ ਉਹ ਲਾਵਾਂਗੇ।
ਜੱਫੇ ਨਵੇਂ ਬਣਾਉਣੇ ਆ, ਕਹਿਣ ਦਾ ਭਾਵ ਆ।
ਜੱਫੇ ਨਵੇਂ ਬਣਾਉਣੇ।
ਇਹ ਜਿਹੜੇ ਟੈਨਾਂ ਖੋਲਤੀ, ਟੈਨਾਂ 'ਚ ਵੀ ਕੁਝ ਕਰਨਾ?
ਨਾ, ਟੈਨਾਂ 'ਚ ਤਾਂ ਨਹੀਂ ਕੁਝ ਕਰਨਾ ਹੈਗਾ, ਇਹਨੂੰ ਪੇਂਟ ਕਰਨਾ।
ਅੱਛਾ, ਪੇਂਟ ਕਰਨਾ। ਆ ਬਾਈ ਆਪਣੇ ਹਲ ਪਏ ਆ, ਇਹ ਨਾ ਹਲੇ ਹੁਣੀ ਦਿੱਤੇ ਤੇ ਬਣਾ ਕੇ, ਇਹਦੇ ਆ ਜੱਫੇ ਨਵੇਂ ਬਣਨੇ ਆ। ਕਹਿਣ ਦਾ ਭਾਵ ਪੂਰੇ ਲੇਟੈਸਟ ਵਰਜਨ ਰਹੂਗਾ ਪੂਰਾ, ਜੋ ਲੇਟੈਸਟ ਅੱਗੇ ਬਣਨੇ ਨੇ ਉਹ ਸਾਰਿਆਂ ਦੇ ਇੱਕ ਡੈਮੋ ਪੀਸ ਇਹ ਪੂਰਾ ਤਿਆਰ ਹੋਣਾ। ਉਹ ਟਾਇਰ ਪਏ ਨੇ, ਹੱਬਾਂ ਪਈਆਂ ਨੇ, ਉਹ ਪਈਆਂ ਨੇ ਐਂਗਲ ਟੈਨਾਂ ਜਿੰਨੀਆਂ ਵੀ ਪਈਆਂ, ਸਮਾਨ ਸਾਰਾ ਉਹੀ ਪੈਣਾ ਹੈ। ਬਸ ਇਹ ਪੇਂਟ ਹੋਣ ਕਰਕੇ ਮਤਲਬ ਖੋਲਤੀਆਂ, ਸਿਰਫ ਆ ਜੱਫਾ ਜੱਫਾ ਬਣਨਾ ਉਰੇ ਵਾਲਾ ਸਿਰਫ ਜੱਫਾ। ਤੇ ਬਾਕੀ ਹਾਂਜੀ,
ਠੀਕ ਆ ਵੀਰੇ, ਓਕੇ ਆ।
ਇਹ ਤਾਂ ਰੰਗ ਕਰਕੇ ਖੋਲੇ ਪਿਆ ਕਹਿੰਦੇ ਸਾਰੇ ਅਸੀਂ ਨੇ ਵੀ ਰੰਗ ਹੋਣਾ ਇਹਨਾਂ ਨੂੰ। ਉਹ ਹੈ 2K paint ਕਹਿੰਦੇ, 2K ਹੋਣਾ, ਪਤਾ ਨਹੀਂ 2K ਉਹ ਚਮਕਾ।
2K ਕਰਾ। ਪਿੰਕ ਕਲਰ।
ਕਿਹੜਾ ਪਿੰਕ ਕਹਿੰਦਾ? ਮੈਂ ਮਰਜੈਂਟਾ ਕਰਾ ਲਾਂਗੇ ਆਹ ਟਾਇਰਾਂ ਦੀਆਂ, ਟਾਇਰਾਂ ਦੀ ਆਪਾਂ ਨੂੰ ਮਰਜੈਂਟਾ ਕਰਾ ਲਾਂਗੇ। ਜੱਜੂ ਪੂਰਾ।
ਟਾਇਰ ਬੜੇ ਘੱਟ ਹੋ ਰਹੇ ਮਤਲਬ, ਹੋਰ ਗੱਲਾਂ।
ਟਾਇਰ ਬੜੇ ਘੈਂਟ ਆ ਰਾਤ।
ਟਾਇਰ ਬੜੇ ਘੱਟ, ਛੋਟੇ ਛੋਟੇ ਆ, ਹੈ ਵੀ ਚੌੜੇ।
ਹਾਂ।
ਬਾਕੀ ਜੋ ਗੱਲਾਂ।
ਬਿਲਕੁਲ, ਬਿਲਕੁਲ, ਬਿਲਕੁਲ। ਤੇ ਬਾਕੀ ਬਈ ਟਰਾਲੀ ਦਾ ਕੰਮ ਚੱਲ ਰਿਹਾ ਪੂਰਾ ਜੋਰਾਂ ਸ਼ੋਰਾਂ ਨਾਲ। ਗ੍ਰਾਈਂਡਰ ਚੱਲਦੇ ਆ, ਡਰਿੱਲਾਂ ਪਿੱਛੇ ਸੁਣਨਾ ਘੱਟ ਆ ਥੋੜਾ ਜਿਹਾ, ਸੋ ਤਾਂ ਕਰਕੇ ਮਾਫੀ ਵੀ ਚਾਹੁੰਦੇ ਆ। ਤੁਹਾਨੂੰ ਟਰਾਲੀਆਂ ਦਿਖਾ ਦਈਏ ਮੋਟੀਆਂ ਮੋਟੀਆਂ, ਹੈਨਾ। ਤੇ ਇੱਧਰ ਬਾਈ ਟਰਾਲੀਆਂ ਦਾ ਵਰਕ ਚੱਲ ਰਿਹਾ ਪੂਰਾ ਜੋਰਾਂ ਸ਼ੋਰਾਂ ਦੇ ਨਾਲ। 16-7 ਦੀਆਂ ਟਰਾਲੀਆਂ ਤਿਆਰ ਹੋ ਰਹੀਆਂ ਤੇ ਮਿਗ ਵੈਲਡਿੰਗ 'ਚ। ਮਾਰੋ ਨਿਗਾਹ। ਆਈ ਨਹੀਂ ਪਤਾ ਵੀ ਮੇਰੀ ਕਿਹੜੀ ਹੈ। ਆ ਵੀ 16-7 ਹੈ ਜੀ। ਇਹਨਾਂ ਦੇ ਡਾਲੇ ਤਕਰੀਬਨ ਤਿਆਰ ਬਰ ਤਿਆਰ ਆ। ਦੇਖੋ ਪਿੱਛੋਂ ਟਰਾਲੀ ਦੀ ਲੁੱਕ। ਆ ਭੂਤ ਲੱਗ ਗਏ। ਆ ਦੇਖੋ, ਹੁੱਕਾਂ ਆ ਜਾਣੀਆਂ। ਆ ਵੀਡੀਓ ਜਿਹੜੀ ਆ ਥੱਲੇ ਵਾਲੀ ਆ ਖੁੱਲਦੀ ਕਰਾਈ ਹੈ ਜੀ ਆਪਾਂ ਨੇ, ਖੁੱਲਦੀ। ਆ ਨੰਬਰ ਪਲੇਟਾਂ ਆ ਗਈਆਂ, ਆ ਖੁੱਲਦੀ ਕਰਾਈ ਆ, ਨਹੀਂ ਫਿਕਸ ਲਾਉਣੇ ਆ ਆਮ ਕਰਕੇ। ਨਟਾਂ 'ਚ ਕਰਾਤੀ, ਮਤਲਬ ਹੈਵੀ ਵੀ ਆ ਤੇ ਨਟਾਂ 'ਚ ਵੀ ਆ, ਹੈਨਾ। ਆ ਟਾਕੀ ਟਾਈਪ ਇਹਨਾਂ ਦੇ ਉਹ ਆ ਗਏ। ਤੇ ਆ ਦੇਖੋ ਪਲੇਨ ਡਾਲਾ ਆ ਗਿਆ ਬਾਈ, ਆ ਗਿਆ ਪਲੇਨ ਡਾਲਾ। ਤੇ ਬਹੁਤ ਕੁਝ ਬਣਨਾ ਹਾਲੇ ਤਾਂ, ਮੈਂ ਕਹਿੰਦਾ ਗੱਲਾਂ ਛੱਡ ਦੋ। ਐਂ ਵੀ ਨਹੀਂ ਵੀ ਬਹੁਤਾ ਲੋਹਾ ਜਿਹਾ ਮੱਥ ਕੇ ਆਪਾਂ ਨੂੰ ਪੈਸੇ ਜ਼ਿਆਦਾ ਲੈ ਲੈਣੇ ਆ, ਨਾ। C ਕਲਾਸ ਪੈਪ ਆ ਪੂਰਾ, ਦੇਖੋ ਇਹ ਬੰਦਾ ਮੇਰੇ ਖਿਆਲ ਨਾਲ। ਕੰਪਨੀ ਦਾ ਪੈਪ ਹੈ ਪੂਰਾ, ਦੇਸੀ ਪੈਪ ਨਹੀਂ ਸਾਲਾ ਕੋਈ ਲੱਗ ਰਿਹਾ। ਮਾਰੋ ਨਿਗਾਹ ਟਰਾਲੀਆਂ ਕਰੀ।
ਦੇਖੋ ਹਲੇ ਚੱਲਦਾ ਕੰਮ, ਇੱਧਰ ਵੀ ਚੱਲ ਰਿਹਾ ਜੀ ਟਰਾਲੀਆਂ ਦਾ। ਮਿਲ ਜਾਣੀਆਂ 15 ਕੁ ਦਿਨ ਤੱਕ ਟਰਾਲੀਆਂ।
ਬੜਾ ਉਹਨੂੰ ਕਹਿਣਾ ਵੀ ਮੈਨੂੰ ਬਣਾ ਕੇ ਦੇਣੇ ਆ ਇਹੋ ਜਿਹੇ।
ਕਿਹੜੇ?
ਇੱਕ ਮਸ਼ੀਨ ਦੇ ਆਪਾਂ ਗੁਟਕੇ ਵਾਲੀਆਂ ਨਾਬਾਂ ਵੀ ਲੈਣੀਆਂ, ਸਸਤੇ ਬੋਲ।
ਬਣਾ ਦੇਣੀ ਆ ਵੀਰ ਨੇ, ਬਣਾ ਦੇਣੀ ਆ।
ਇਹ ਚੀਜ਼ ਬਣਾਉਣੇ ਆ।
ਅੱਛਾ, ਆਹ ਬਣੇ ਬਣਾਏ ਲੈਣੇ ਆਪਾਂ?
ਹਾਂ, ਇਹਦੇ ਵਿੱਚ ਮਤਲਬ ਕਿ ਇੱਕ
ਇਹ ਤਾਂ ਬਹੁਤੇ ਚੌੜੇ ਆ, ਮੋਟੀ ਬੱਤੀ ਦੇ ਆ।
ਉਹ ਤਾਂ ਮੈਨੂੰ ਪਤਾ ਬਹੁਤ ਚੌੜਾ, ਆਪਾਂ ਉਹਦਾ ਬਣਾਉਣਾ। 1 ਇੰਚ 1.5 ਇੰਚ ਵਿੱਚ ਨਾ ਤਾਂ ਗੈਪ ਹੋਵੇ। ਆਪਾਂ ਨੇ ਜਿਹੜੇ ਉਹ ਪਿੰਨ ਪਾ ਕੇ ਪਾਉਣਾ।
ਬਸ, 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 ਠੀਕ ਹੈ। ਕਿਵੇਂ ਟਰਾਲੀ ਦਾ ਕੰਮ?
ਵਧੀਆ।
ਟੌਪ ਚੱਲ ਰਿਹਾ ਪੂਰਾ?
ਟੌਪ 'ਚ ਕੰਮ ਚੱਲਦਾ।
ਚੱਲੀਏ ਫਿਰ ਆਪਾਂ ਘਰਾਂ ਦੇਖੀਏ ਜਾ ਕੇ ਹੁਣ ਕੰਮ।
ਚੱਲੀਏ ਹੁਣ ਆਪਾਂ ਟੌਪ 'ਚ ਕੰਮ ਕਰੀਏ।
ਇਹ ਬਿੱਡ ਲੱਗੇ ਤੇ ਦਿਖਾਵਾਂਗੇ ਆਪਾਂ ਇੱਕ ਵਾਰ, ਬਿੱਡ ਬੁੱਡ ਲੱਗ ਜਾਣੇ ਟਰਾਲੀਆਂ ਨੂੰ।
ਹਾਲੇ ਤਾਂ ਨਹੀਂ, ਫਿਨਿਸ਼ਿੰਗ ਹੋ ਰਹੀ ਹੈ, ਮਤਲਬ ਕੋਈ ਕਸਰ ਮਸਰ ਨਾ ਗ੍ਰਾਈਂਡਰ ਮਾਰ ਕੇ ਕੱਢਣਗੇ ਹਾਲੇ।
ਹਾਂ, ਬਿਲਕੁਲ। ਹਿੱਸੇ ਪਹੁੰਚ ਰਹੇ ਆ ਜੀ ਥੋੜੇ ਟਾਈਮ ਦੇ ਵਿੱਚ ਵਿੱਚ। ਹਾਂ, ਸੋ ਠੀਕ ਹੈ ਜੀ, ਬਾਕੀ ਚੱਲਦੇ ਹਾਂ ਹੁਣ ਘਰ ਨੂੰ ਫਿਰ ਆਪਾਂ। ਅੱਜ ਫੀਡਰ ਵਾਲਿਆਂ ਨੇ ਤੰਗ ਕਰ ਲਿਆ ਨਾ ਸਾਲਾ, ਸਿਖਰ ਦੁਪਹਿਰੇ ਚ ਬੱਸ ਹੋ ਗਈ ਹੈ ਨਾ ਅੱਜ।
ਹਾਂ।
ਸਿਖਰ ਦੁਪਹਿਰੇ ਚ।
ਉਹ ਤਾਂ ਹੋਣਾ ਹੀ ਹੋਣਾ ਆ।
ਆ ਗਿਆ। ਲਓ ਵੀ, ਅੱਜ ਟਾਇਰਾਂ ਦਾ ਸੌਦਾ ਮਾਰ ਕੇ ਆਏ ਆ ਇਹ। ਹੋਰ?
ਬਸ ਵਧੀਆ।
ਕਿਵੇਂ?
ਅਪੋਲੋ। ਮੈਨੂੰ ਟਾਇਰਾਂ ਦਾ ਨਾਂ ਨਹੀਂ ਯਾਦ, ਮੈਂ ਹੁਣ ਨੈਟ ਪਰ ਕੱਢ ਰਿਹਾ।
ਮੇਰੀ ਮਾਮਾ ਜੀ ਨਾਲ ਹੋ ਗਈ ਗੱਲ, ਕਾਲੇ ਮਾਮੇ ਨਾਲ। ਇਧਰਲੀ ਸਾਈਡ ਆਓ।
ਇਧਰਲੀ ਸਾਈਡ।
ਯਹਾਂ ਪੇ ਆਓ।
ਅਪੋਲੋ ਸਿਰੇ ਵਾਲਾ ਟਾਇਰ ਲਿਖ ਦਵਾਂ?
ਅਪੋਲੋ ਸਿਰੇ ਵਾਲਾ ਕੁਝ ਜ਼ਿਆਦਾ ਸਾਲਾ ਜ਼ੋਰ ਮਾਰੂਗਾ।
ਬਹੁਤ ਸਿਰੇ ਵਾਲਾ ਟਾਇਰ ਆ ਅਪੋਲੋ ਦਾ।
ਮੈਂ ਦੇਖ ਲਿਆ, ਟਾਇਰ 'ਚ ਵੀ ਉੱਚਾ, ਕੱਦ ਕਾਠ 'ਚ ਵੀ ਵਿਕਰਾਂਤ ਨਾਲੋਂ ਉੱਚਾ ਹੈ।
ਗੁੱਡੀ ਵੀ ਫਰਕ ਆ, ਗੁੱਡੀ 'ਚ ਵੀ।
ਗੁੱਡੀ 'ਚ ਫਰਕ ਹੈ।
ਗੁੱਡੀ 'ਚ ਬਾਕੀ ਸਾਰਿਆਂ ਦੇ ਦੇਖ ਇੱਥੇ ਇੰਨੀ ਇੰਨੀ ਗੁੱਡੀ ਤੀ, ਉਹ 'ਚ ਇੰਨੀ ਕੁ ਜ਼ਿਆਦਾ ਗੁੱਡੀ ਤੀ।
ਹਲਕੀ ਜਿਹੀ ਜ਼ਿਆਦਾ ਗੁੱਡੀ ਤੀ ਉਹਦੀ।
ਹਾਂ, ਉਹਦੀ ਗੁੱਡੀ 'ਚ ਵੀ ਜ਼ਿਆਦਾ।
ਟਾਇਰ ਉਚਾਈ 'ਚ ਵੀ। ਗਾਰੰਟੀ ਕਿੰਨੇ ਟਾਈਮ ਦਿੱਤੀ ਇਹਦੀ ਕੱਟ ਕੁੱਟ ਦੀ?
ਸਾਰਾ ਕੁਝ 3 ਸਾਲ ਦਾ।
ਕੱਟ ਦੀ, ਪੈਂਚਰ ਦੀ?
ਸਭ ਕੁਝ 3 ਸਾਲ ਦੀ ਗਾਰੰਟੀ।
3 ਸਾਲ ਦੀ। ਲੋਡ ਦੀ ਵੀ ਹੁੰਦੀ ਹੈ ਵੀ ਹਾਂ, ਇੰਨਾ ਟਨ ਚੱਕੂਗਾ ਮਾਲ ਇਹ?
ਉਹ ਤਾਂ ਚੱਕੂਗਾ ਹੀ ਚੱਕੂਗਾ।
ਉਹ ਤਾਂ ਵੈਸੇ ਹੈਵੀ।
ਹੁਣ ਉਹਦੇ ਉੱਪਰ ਨੂੰ ਕਿਆ ਪਾ ਲੂੰਗੇ ਹੁਣ ਤੂੰ ਮੈਨੂੰ?
MRF ਤੋਂ ਉੱਪਰ ਗਿਆ।
MRF ਤੋਂ ਉਹ ਸਟਾਰ, ਇੱਕ ਤਾਂ MRF simple ਆਉਂਦਾ, ਇੱਕ MRF star ਆਉਂਦਾ, ਇੱਕ MRF star R ਆਉਂਦਾ।
ਉਹ ਤੋਂ ਵੀ ਉੱਪਰ ਹੈ।
MF ਵੀ ਸਟਾਰ R ਦੇ ਬਰਾਬਰ ਦਾ ਟਾਇਰ ਆ।
ਅੱਛਾ।
ਤੂੰ ਕਿਹੜਾ ਪਤਾ ਕਰਕੇ ਆ?
ਅਪੋਲੋ।
Apollo guarantee full.
ਕਿੰਨੀ ਟਰਾਲੀਆਂ ਤੇ ਚੱਕਿਆ ਮਾਲ?
ਆਪਾਂ ਨੇ ਚੱਕਿਆ 26 ਟਾਇਰ ਲੱਤੇ ਆ।
ਫਿਰ ਤੁਸੀਂ ਪੱਕੀ ਉਧਰ ਗੱਲ ਜਿਵੇਂ ਕੱਲ੍ਹ ਨੂੰ ਕੋਈ ਦਿੱਕਤ ਆਉਂਦੀ ਹੈ, ਜਿਵੇਂ ਪੈਂਚਰ ਹੁੰਦਾ, ਉੱਥੇ ਆ ਕੇ ਲਾਉਣਗੇ?
26 ਟਾਇਰ ਕਿੰਨੀਆਂ ਟਰਾਲੀਆਂ ਦੇ ਹੋਏ?
ਕਿੱਥੇ?
ਜਿੱਥੇ ਟਰਾਲੀ ਖੜੀ ਹੋਊਗੀ।
ਬਾਈ।
ਨਹੀਂ, ਅੱਛਾ, 26 ਚੋਂ ਤੁਸੀਂ
ਬਾਈ ਕਹਿੰਦੇ ਜਿੱਥੇ ਟਰਾਲੀ ਦਾ ਟਾਇਰ ਪੈਂਚਰ ਹੋ ਗਿਆ ਵੀ ਅਪੋਲੋ ਵਾਲੇ ਉੱਥੇ ਜਾ ਕੇ ਪੈਂਚਰ
ਉੱਥੇ ਕਹਿੰਦਾ ਹੁਣ ਫੁੱਲ ਗਾਰੰਟੀ ਹੈ, ਪੁੱਛਣਾ ਤਾਂ ਫਰਜ਼ ਬਣਦਾ ਵੀਰ ਜੀ ਆਪਣਾ, ਹੁਣ ਇਹ ਦੇਖਣੇ ਗੱਲਬਾਤ ਕਰੀਏ। ਹੁਣ ਆਪਾਂ ਉਰੇ ਕਹੀਏ ਕੱਲ੍ਹ ਨੂੰ ਮੇਰੀ ਟਰਾਲੀ ਦਾ ਟਾਇਰ ਪੈਂਚਰ ਹੋ ਗਿਆ, ਮੈਂ ਕਹੂੰਗਾ ਵੀ ਬੁਲਾ ਹੁਣ ਅਪੋਲੋ ਨੂੰ।
ਜੇ ਸੱਤ ਟਰਾਲੀਆਂ ਦਾ ਦੇਖਦੇ ਆ, 7 ਚੌਕਾ 28, 28 ਟਾਇਰ ਬਣਦੇ ਆ। ਤੁਸੀਂ 26 ਲੈ ਕੇ ਆਏ ਆ।
26 ਚ ਦੋ ਹਰਮ ਉਹਦੇ ਆ, 28 ਕਿੱਧਰ ਨੂੰ ਬਣਦੇ ਆ ਵੀਰੇ?
ਅੱਠ ਟਰਾਲੀਆਂ।
ਚਾਰ ਟਾਇਰ ਪੈਣਗੇ ਇੱਕ ਟਰਾਲੀ 'ਚ।
ਗੱਲ ਤਾਂ ਸੁਣ ਮੇਰੀ, ਸੁਣ ਲਈ, ਬਾਅਦ ਚ ਦੱਸ ਦੀ। ਦੋ ਕਾਲੇ ਮਾਮੇ ਦੀ ਟਰਾਲੀਆਂ।
ਆ ਅੱਠ ਟਾਇਰ।
ਦੋ ਆਪਣੀਆਂ ਟਰਾਲੀਆਂ।
ਖੜ ਜਾ। ਦੋ, 8 8 16।
16।
ਹਾਂ।
ਉੱਥੇ ਵਾਲੇ ਦੀ।
16 ਤੇ 4 20।
20।
ਹਾਂ।
ਤੇ ਇੱਕ ਕਾਲੇ ਮਾਮੇ ਨੇ ਕਰਾਈ ਤੀ ਟਰਾਲੀ ਹੋਰ ਚਾਰ।
20 ਤੇ 4 24।
24 ਬਸ।
24 ਤੇ ਦੋ ਅਵਤਾਰ ਵਾਲੇ 26।
26 ਬਸ, ਹੋਰ ਕਿਹੜੇ ਆ?
ਪਰ 6 ਚੌਕਾ 24 ਬਣਿਆ।
6 ਚੌਕਾ 24 ਬਣਿਆ, ਹਾਂ।
ਆਪਾਂ 8 ਦੇ ਲਾ ਰਹੇ ਤੇ 8 ਚੌਕਾ 32।
7 ਦੇ, 7 ਚੌਕਾ 28।
28।
ਆਪਾਂ ਨੇ ਛੇ ਦੇ ਲੈਣੇ ਤੇ, ਸੱਤ ਦੇ ਕਿੱਥੇ ਲੈਣੇ ਤੇ? ਛੇ ਟਰਾਲੀਆਂ ਦੇ ਲੈਣੇ ਤੇ ਟਾਇਰ।
ਠੀਕ ਹੈ।
ਨਾਲੇ ਛੇ ਵੀ ਇਕੱਠੀਆਂ ਨਹੀਂ ਨਿਕਲਣੀਆਂ, ਮੈਨੂੰ ਲੱਗਦਾ ਉਹ ਮਾਮੇ ਦੀ ਵੀ ਇੱਕ ਥੋੜ੍ਹੀ ਜਿਹੀ ਲੇਟ ਆਊਗੀ ਕਿ ਦੋ ਇਕੱਠੀਆਂ?
ਇਕੱਠੀਆਂ ਵੀਰੇ, ਇਕੱਠੀਆਂ। 10 ਟਰਾਲੀਆਂ ਇਕੱਠੀਆਂ ਰੈਡੀ ਹੋ ਰਹੀਆਂ। ਅੱਜ ਮੈਂ ਵੀਡੀਓ ਲਿਆ ਬਣਾ ਕੇ ਉੱਥੇ।
ਅੱਛਾ, ਅੱਛਾ।
ਹਾਂ, ਤੁਹਾਡੇ ਨਾਲ ਸਾਂਝੀ, ਤੁਸੀਂ ਸਵੇਰੇ ਦੇਖੇ ਵਲੌਗ ਦੇ ਵਿੱਚ।
ਠੀਕ ਹੈ। ਤੇ ਟਾਇਰਾਂ ਵਾਲੀ ਤਾਂ ਰੂਹ ਖੁਸ਼ ਹੋ ਗਈ।
ਟਾਇਰ ਕਿੱਥੋਂ ਚੱਕੇ ਆ, ਕੀ ਹਿਸਾਬ ਕਿਤਾਬ?
ਰਾਜਪੁਰੇ ਕ੍ਰਿਸ਼ਨ ਵਾਲਾ ਇੱਕ ਇੱਧਰਲੇ ਪਾਸੇ।
ਹਾਂ, ਮੰਡੀ 'ਚ। ਕ੍ਰਿਸ਼ਨ ਵਾਲਾ ਹੈਗਾ।
ਭਾਈ ਆ ਇੱਧਰਲੇ ਪਾਸੇ ਜੀਟੀ ਰੋਡ 'ਤੇ, ਜਿਹਦੇ ਕੋਲ ਜਦ ਗਏ ਤੇ ਜਦ ਦੁਕਾਨ ਬੰਦ ਤੀ, ਬੜੇ ਬੜੇ ਸ਼ਟਰ ਨਹੀਂ ਤੇ ਲੱਗੇ ਵੇ ਆਪਾਂ।
ਆਹੋ, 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 ਆਹੋ।
ਉਹਦੇ ਕੋਲ ਤੋਂ ਚੱਕ ਕੇ ਲਿਆ।
ਠੀਕ ਹੈ। ਟਾਇਰ ਉੱਥੇ ਪਏ ਤੇ ਉਹਨੇ ਕੋਲ ਮੰਗਾਊਗਾ?
ਬਸ ਪਰਸੋਂ ਨੂੰ ਸਹੌਲੀ ਪਹੁੰਚਦੇ ਕਰ ਦੇਣੇ ਸਿੱਧੇ।
ਵਿੱਚੇ ਪਹੁੰਚ ਕਰਾ ਲਈ। ਬਸ ਮੇਰੀ ਇਹੀ ਤਮੰਨਾ ਸੀ, ਵਿੱਚੇ ਪਹੁੰਚ ਕਰਾਉਣੀ ਹੈ। ਨਾ ਆਪਾਂ ਘਰਾਂ ਲਿਆਉਣੇ ਤੇ ਨਾ ਇੱਥੇ ਟਰੈਕਟਰ ਟਰੂਕਟਰ ਲੈਣੇ ਦਿੰਦੇ। ਨਹੀਂ ਪੰਗਾ ਤਾਂ ਇਹੀ ਕਰ ਰਹੇ ਤੇ ਪਹਿਲਾਂ ਵੀ, ਹਾਂ।
ਵਿੱਚੇ ਪਹੁੰਚ ਕਰਵਾਤੀ। ਬੜਾ ਭਾਈ ਵੀ ਉੱਥੇ ਆਇਓ ਕਹਿ ਰਿਹਾ ਤਾ, ਕਹਿੰਦਾ ਵੀ ਅਬ ਮੈਂ ਲੈ ਜਾਊਂਗਾ ਟਰੈਕਟਰ ਪਰ, ਐਂ ਕਰ ਲੂੰਗਾ। ਮੈਂ, ਮਾਮਾ, ਹਰਪ੍ਰੀਤ ਚਾਚਾ ਜੀ, ਅਸੀਂ ਫਿਰ ਇੱਕ ਪਾਰਟੀ ਦੇ ਮੈਂਬਰ ਤੇ ਸਾਰੇ।
ਹਾਂ, ਨਾ ਮੇਰਾ ਜ਼ੋਰ ਜਦ ਤੈਨੂੰ ਫੋਨ ਕਰਿਆ, ਮੈਂ ਇਹੀ ਤਾਂ ਕਿਹਾ।
ਮੈਂ ਪਾਪਾ ਜੀ ਫੇਰ ਅੜ ਗਿਆ ਤਾ। ਤੁਸੀਂ ਕਹਿੰਦਾ 1000 ਰੁਪਇਆ ਟਾਇਰਾਂ 'ਚ ਬਚਾ ਲਓ, ਮੈਂ ਆਪੇ ਲੈ ਜਾਊਂਗਾ ਟਾਇਰ। ਕਹਿੰਦਾ ਬਾਬਾ ਇੰਨੇ ਟਾਇਰ ਨਹੀਂ ਜਾਂਦੇ ਬਾਈ ਕਾਸੇ।
ਟਰਾਲੀ 'ਚ ਤਾਰਨੇ ਕਰਨੇ ਸੌਖੇ ਪਏ।
ਜਾ ਕੇ ਫੇਰ ਆਪਾਂ ਨੂੰ ਤਾਂ ਕੋ ਸਕੰਜਾ ਚੜਾਓ ਵਿੱਚ ਯਾਰ, ਐਂ ਕਰੋ, ਫਲਾਣਾ ਕਰੋ, ਨਾਲੇ ਸਕੰਜੇ 'ਚ ਇੰਨੇ ਟਾਇਰ ਚਲੇ ਜਾਣਗੇ?
ਨਾ, ਨਾ, ਟਰਾਲੀ 'ਚ ਵੀ ਮੁਸ਼ਕਿਲ ਨਾਲ ਜਾਂਦੇ ਆ ਟਾਇਰ ਕਿਤੇ ਇੱਕ ਅੱਧਾ ਉਹ।
ਇੱਕ ਅੱਧਾ ਟਾਇਰ।
ਬਹੁਤ ਟਾਇਰ ਹੋ ਜਾਂਦੇ ਆ। ਚਲੋ ਕੋਈ ਨਹੀਂ, ਉਹਨੂੰ ਵੀ ਕੁਛ ਨਹੀਂ ਫਰਕ ਪੈਂਦਾ। ਛੇ ਟਰਾਲੀਆਂ ਦੇ ਟਾਇਰ ਜਦ 26 ਟਾਇਰ ਚੱਕੇ ਆ ਯਾਰ, 1000 ਰੁਪਏ ਦਾ ਕੀ ਮਤਲਬ ਉਹ ਹੈ ਉਹਨੂੰ ਤੇਲ ਉਹ ਤਾਂ ਚਾਹੇ। ਹਾਂ, ਫਿਰ ਵੀ ਚਾਹੇ ਮੈਂ ਕਹਿੰਦਾ ਉਹ ਤਾਂ ਅੰਮ੍ਰਿਤਸਰ ਮੰਗਾ ਲੈਂਦੇ ਟਾਇਰ, ਇੰਨੇ ਟਾਇਰ ਤਾਂ ਉੱਥੇ ਛੱਡ ਆਉਂਦਾ ਬੰਦਾ।
7500 ਦਾ, ਨਾ।
ਕਿੰਨੇ ਲੱਖ ਦਾ ਹੋ ਗਿਆ ਕੁੱਲ?
600 ਦਾ।
ਕਿੰਨੇ ਲੱਖ ਦਾ ਹੋ ਗਿਆ ਕੁੱਲ ਮਾਲ ਅੱਜ?
ਅੱਜ 5 ਲੱਖ 6 ਹਜ਼ਾਰ ਦਾ, 5 ਲੱਖ ਪਤਾ ਨਹੀਂ 8 ਹੋਇਆ, ਪਤਾ ਨਹੀਂ 6 ਹੋਇਆ।
ਯਾਨੀ 5 ਲੱਖ ਦੇ ਟਾਇਰ ਚੱਕ ਲਿਆ।
ਨਗਦ ਪੈਸੇ, ਪੇਮੈਂਟ ਨਗਦ ਸਾਰੀ।
ਪੇਮੈਂਟ ਨਗਦ, ਫੇਰ ਉਹਨੇ ਹੋਰ ਦੱਸ ਕੀ ਚਾਹੀਦਾ ਤਾ ਇੰਨਾ ਉਹਦਾ। ਸਾਰੇ 24 ਦੇ ਮਾਰਕੇ ਚ ਨਵੇਂ ਫਰੈਸ਼।
24 ਦੇ ਮਾਰ ਕੇ ਨਵੇਂ, ਬਿੱਲ ਕੱਟ ਕੇ ਸਭ ਕੁਝ ਕੱਲੇ ਕੱਲੇ ਦੇ ਨਾਮ ਪਰ ਬਿੱਲ ਕੱਟਿਆ ਜਾਊਗਾ, ਜਿਹਦੀਆਂ ਜਿਹਦੀਆਂ ਟਰਾਲੀਆਂ ਜਿਵੇਂ ਜਿਵੇਂ ਉਹ ਮੇਰੇ ਕੋਲ ਬਾਈ ਦਾ ਨੰਬਰ ਕਹਿੰਦਾ।
ਠੀਕ ਆ। ਚੰਗਾ।
ਕੀ ਹੋ ਰਿਹਾ ਇਹ? ਚਾਚੀ ਆ ਤੁਸੀਂ ਇੰਨਾ ਨਾ ਸਕਦੇ ਮਾਰਿਆ ਅੱਜ ਯਾਰ ਬੰਦੇ ਦਾ। ਹੈਂ?
ਹੈਂ?
ਐਂ ਕੰਮ ਹੋਣਗੇ ਚਾਚਾ ਹੁਣ?
ਉਹ ਚਾਚਾ ਕੰਮ ਆਇਓ ਕਰਦਾ ਪੈ ਕੇ।
ਨਹੀਂ, ਜਾਣਾ ਕਿੱਥੇ ਤੂੰ ਹੁਣ? ਚੋਰੀ ਚੋਰੀ ਸੁਣ ਲਿਆ ਸੀ ਕੱਪੜੇ ਪ੍ਰੈਸ, ਕੀ ਚੱਕਰ ਕੀ ਹੈ ਤੇਰਾ?
ਫਿਰ ਤੈਨੂੰ ਪਤਾ ਮੈਂ ਫੈਕਟਰੀ ਵੀ ਜਾਣਾ ਹੁੰਦਾ ਡਿਊਟੀ।
ਲਾਲਚ ਨਾ ਕਰ, ਨਾ ਕਰ ਲਾਲਚ।
ਲਾਲਚ ਕਾਹਦੇ ਨਾਲ?
ਸੋਨੀਆ।
ਕਿਉਂ?
ਉਹ ਨਹੀਂ ਉੱਧਰ ਗਈ? ਅੱਛਾ, ਉੱਧਰ ਗਏ।
ਲਾਲਚ ਕਾਹਦਾ? ਇਹ ਚ ਕਾਹਦਾ ਲਾਲਚ ਹੈ? ਮਿਹਨਤ ਹੈ ਯਾਰ।
ਆਹ ਕੀ ਚੈਨ ਕੱਢ ਰਹੇ ਹੈ ਕਿ ਪਾ ਰਹੇ ਹੈ ਦੁਬਾਰਾ ਪਾਈ? ਅੱਛਾ, ਪਾਈ।
ਲਾਲਚ ਵਾਲੀ ਗੱਲ ਦੱਸ ਉਹਨੂੰ, ਲਾਲਚ ਕਿਆ ਹੈ?
ਆਪਾਂ ਟਰਾਲੀਆਂ ਲੈਣ ਜਾਣਾ ਫਿਰ ਇਕੱਠਿਆਂ ਨੇ।
ਮੈਂ ਕਹਿੰਦਾ ਚੱਲਾਂਗੇ।
ਠੀਕ ਹੈ ਨਾ? ਐਨੀ ਟੈਨਸ਼ਨ।
ਜਦ ਤਾਂ ਆਪਾਂ ਹਰਿਆਣੇ ਚ ਹੋਊਂਗੇ ਵੀਰੇ।
ਉਹੀ ਤਾਂ ਮੈਂ ਪੁੱਛ ਲਿਆ ਤੈਨੂੰ।
ਕੋਈ ਗੱਲ ਨਹੀਂ, ਰਜਸੇ ਨਹੀਂ ਜਾਊਂਗੇ।
ਨਹੀਂ, ਮੈਨੂੰ ਐਂ ਦੱਸ ਵੀ ਇਹ ਜਿਹੜੀ ਚੈਨ ਦੀ ਆਹ ਆਪਾਂ ਉਹਨੂੰ ਤੋਂ ਬੈਠ ਕੇ ਵੀ ਤਾਂ ਪਾ ਸਕਦੇ ਤਾਂ ਲੰਬਾ
ਆਹ ਤਰੀਕਾ ਕੀ ਹੈ ਯਾਰ ਆਹ ਬੰਦੇ ਦਾ?
ਬੈਠ ਕੇ ਦਿਖਦਾ ਰੇ, ਉੱਥੇ ਜਾ ਕੇ ਉਹ ਹੋਊਗਾ ਤੈਨੂੰ ਕਿਆ ਇਹਦੇ ਚ।
ਫੋਰਮੈਨ ਬੰਦਾ ਕਹਿੰਦਾ ਮੈਨੂੰ ਸਾਰਾ ਪਤਾ ਹੈ। ਫੋਰਮੈਨ ਬੰਦਾ ਕਹਿੰਦਾ ਮੈਂ।
ਗਾਣੇ ਉਹਦੇ ਭਾਨੇ ਪਕੜਦੇ ਅਸੀਂ ਫੁੱਦੂ ਆ।
ਹਾਂ, ਫੋਰਮੈਨ ਬੰਦਾ ਕਿਹਾ ਮੈਂ।
ਨਾ, ਮੈਂ ਤਾਂ ਫੋਰਮੈਨ ਨਹੀਂ।
ਹਾਂ।
ਨਾ।
ਚੱਲ ਹੁਣ ਆਪਣਾ ਫੀਡਰਾਂ ਦਾ ਕੰਮ ਰਿਹਾ ਬਾਕੀ। ਬਈ ਅਸੀਂ ਨੇ ਨਾ ਇਸ ਵਾਰ ਇੱਕ ਅਪਡੇਟ ਕਰਨੀ ਹੈ ਮਸ਼ੀਨਾਂ 'ਚ ਯਾਰ। ਇਹਦਾ ਨਾ ਖੁਰਲੀ ਦਾ ਲੈ ਕੇ ਚੱਕਰ ਤਾਂ ਅੱਜ ਥੋੜਾ ਜਿਹਾ ਅਸੀਂ ਸਹੌਲੀ ਤਾਂ ਗਏ ਤੇ ਇਹਦੀ ਨਾ ਖੁਰਲੀ ਨਵੀਂ ਬਣਾਉਣੀ ਹੈ, ਜਿਹੜਾ ਮਤਲਬ ਬਾਈ ਉੱਥੇ ਸਕੂਟਰ ਕਹਿੰਦੇ ਆ ਯਾਰ ਇਹਨੂੰ, ਪਤਾ ਨਹੀਂ ਰੱਬ ਜਾਣੇ। ਚਾਚੇ ਸਕੂਟਰ ਕਹਿੰਦੇ ਆ ਇਹਨੂੰ।
ਸਕੂਟਰ ਕਹਿੰਦੇ ਆ ਇਹਨੂੰ। ਤੇ ਇਹ ਅਸੀਂ ਚੇਂਜ ਕਰਾਉਣੀ ਹੈ, ਅੱਜ ਚੇਂਜ ਕਰਾਉਣ ਗਏ ਤੇ ਅਸੀਂ ਵੀ ਹਾਂ ਵੀ ਇੱਥੇ ਤੋਂ ਮਾੜਾ ਮੋਟਾ ਮਾਲ। ਹਾਂ, ਇਹਨੂੰ ਸਕੂਟਰ ਕਹਿੰਦੇ, ਜਿਹੜੀ ਟਰੇ ਹੁੰਦੀ ਹੈ ਇਹ।
ਆਪਣੇ ਖੁਰਲੀ ਕਹਿੰਦੇ।
ਆਪਣੇ ਖੁਰਲੀ, ਉਹੀ ਆਪਾਂ ਖੁਰਲੀ, ਖੁਰਲੀ ਨੂੰ ਕਿਹੜੇ ਇਹ ਮੈਸਾਂ ਵਾਲੀ ਖੁਰਲੀ ਆ।
ਤੇ ਸਕੂਟਰ ਨੂੰ ਕਿਹੜੇ ਚੱਲਦਾ ਇਹ?
ਚੱਲਦਾ ਇਹ ਉੱਪਰ ਉੱਪਰ ਥੱਲੇ ਅਪ ਡਾਊਨ, ਸਕੂਟਰ ਕਹਿੰਦੇ ਇਹਨੂੰ। ਤੇ ਇਹਦਾ ਬਾਈ ਕਹਿੰਦੇ ਵੀ ਉੱਥੋਂ ਕ੍ਰਿਸ਼ਨ ਵਾਲੇ ਆਪਣਾ ਭਾਦਸੋਂ ਤੋਂ ਕਹਿੰਦੇ ਵੀ ਅਸੀਂ ਇੱਥੇ ਆਵਾਂਗੇ ਘਰੇ, ਇੱਥੇ ਆਪਣਾ ਜਿਵੇਂ ਇਹਦੀ ਨਵੇਂ ਮਾਡਲਾਂ ਚ ਆਉਂਦੀ ਹੈ ਵੀ ਉਦਾਂ ਅਸੀਂ ਇਹਦੀ ਸਾਰੀ ਮੋਡੀਫਿਕੇਸ਼ਨ ਕਰਕੇ ਜਾਵਾਂਗੇ। ਇੱਕ ਮਸ਼ੀਨ ਤੇ ਦੂਈ ਤਾਂ ਤੁਸੀਂ ਆਪ ਕਰ ਲਿਓ। ਸੋ ਵੀਰ ਹੁਣ ਕੱਢੂ ਟਾਈਮ 2 ਕੁ ਦਿਨਾਂ ਤੱਕ, 2 ਦਿਨਾਂ ਤੱਕ ਅਸੀਂ ਬਿਨਾਂ ਫੀਡਰ ਤੋਂ ਰੱਖਣੀਆਂ ਨੇ ਮਸ਼ੀਨਾਂ ਇਹ। ਤੇ ਬਾਕੀ ਉਹਨਾਂ ਦੇ ਆਏ ਤੋਂ ਦੇਖਦੇ ਆਂ, ਜਾਂਚਦੇ ਆਂ ਕਿ ਕੀ ਰਿਪੋਰਟ ਬਣਦੀ ਹੈ ਨਾ ਕੀ ਨਹੀਂ।
ਸਪਰੇਅ ਵੀ ਕਰਨੀ ਆ, ਖੇਤੀਬਾੜੀ ਮਹਿਕਮੇ 'ਚ ਵੀ ਆਓ।
ਖੇਤੀਬਾੜੀ 'ਚ ਚਲੋ, ਬੰਦੇ ਪੂਰੇ ਆ।
10 ਕਿੱਲੇ ਰਹਿੰਦੇ ਆ ਹਲੇ ਸਪਰੇਅ ਕਰਨ ਨੂੰ।
ਚਲੋ ਕੱਲ੍ਹ ਨੂੰ ਚੱਕ ਲੈਂਦੇ ਆ ਹਥਿਆਰ।
26, 26, ਹਾਂ, ਕੱਲ੍ਹ ਨੂੰ ਜਾਂ ਪਰਸੋਂ ਨੂੰ ਕਰਦੇ ਆ।
ਹਾਂ, ਪਰਸੋਂ ਨੂੰ ਕਰ ਲੈਂਦੇ ਆ। ਕੱਲ੍ਹ ਨੂੰ ਕਟਰਾਂ ਕੁਟਰਾਂ ਦਾ ਵੀ ਨਿਬੇੜ ਲੈਂਦੇ ਨਾਲ, ਹਨਾ?
ਇਹਨੂੰ ਪਤਲੀ।
ਬਾਈ, ਪਰਸੋਂ ਨੂੰ ਵਿਹਲਾ ਤੂੰ? ਪਰਸੋਂ ਨੂੰ ਸਪਰੇਅ ਦਾ ਕੰਮ ਕਰਦੀ ਹੈ?
ਸਪਰੇਅ ਕਰਨੀ ਆ ਬਾਈ। ਪਹਿਲਾਂ ਮਸ਼ੀਨ ਤਿਆਰ ਕਰੀਏ। ਮਸ਼ੀਨ ਵੀ ਹੋ ਜੂਗੀ ਤਿਆਰ, ਸਪਰੇਅ। ਹੁਣ ਉੱਧਰ ਮੈਂ ਕਿਤੇ ਤੁਹਾਡੇ ਚੱਕਰਾਂ 'ਚ ਜੀਰੀ ਖਰਾਬ ਕਰ ਲਵਾਂ।
ਹਾਂ, ਗੋਗੀ ਨੂੰ ਫਿਕਰ ਹੈ। ਟਰਾਲੀਆਂ ਤਾਂ ਨਵੀਆਂ ਬਣਾਈ ਜਾਂਦੇ ਆ, ਝਾੜ ਵੀ ਪੂਰਾ ਲੈਣਾ ਹੈ।
ਭਰਨੀਆਂ ਵੀ ਆ ਉਹ।
ਭਰਨੀਆਂ ਵੀ ਆ।
ਇੰਨੀ ਛੇਤੀ ਜੀਰੀ ਥੋੜ੍ਹੀ ਖਰਾਬ ਹੁੰਦੀ ਹੁੰਦੀ ਹੈ ਯਾਰ।
ਬਸ ਮੈਂ ਤੈਨੂੰ ਦੱਸਤਾ ਵੀ ਸਪਰੇਅ ਕਰਨੀ।
ਮੈਂ ਤਾਂ ਇਹ ਤੋਂ ਹੈਰਾਨ ਆ, ਦੇਖ ਤਾਂ ਤੇਰਾ ਯਾਰ, ਉਹ ਦੇਖੀਂ ਪੈਪ ਰੱਖ ਗਿਆ ਉਹਦੇ ਸਿਰਹਾਣੇ ਦੀ ਜਗ੍ਹਾ। ਇਹ ਵੀ ਘੱਟ ਨਹੀਂ ਹੈ। ਦੇਖੀਂ ਲੈ, ਆਹ ਸਿਰਹਾਣਾ ਦੇ ਕੇ ਗਿਆ।
ਚੱਕਲ ਸਾਹਿਬ। ਬਸ ਵਧੀਆ, ਤੁਸੀਂ ਸੁਣਾਓ।
ਚੱਲ ਹੁਣ ਉਹ ਬਾਈ ਨੇ ਆਉਣਾ ਪਰਸੋਂ ਚੌਥੇ ਤੱਕ, ਹਨਾ?
ਕੱਲ੍ਹ ਨੂੰ ਫੀਡਰ ਨਿਬੇੜੀਏ। ਹਾਂ। ਉਹਦਾ ਕੰਮ ਕਰਕੇ ਫਿਰ ਕਟਰ ਕੱਢੀਏ।
ਕਟਰਾਂ ਦਾ ਕੰਮ, ਕੱਲ੍ਹ ਨੂੰ ਕਟਰ ਨਿਕਲ ਜਾਣਗੇ, ਹਨਾ?
ਠੀਕ ਹੈ ਨਾ, ਕੱਲ੍ਹ ਨੂੰ ਕਟਰ ਕਿਤੇ, ਕੱਲ੍ਹ ਨੂੰ ਫੀਡਰ ਨਿਬੜਾ ਤੇ ਉਹ ਬੜੀ ਦੇ ਬੈਰਿੰਗ ਪੱਟ ਹੋਣੇ ਦੋਏ।
ਕਿਹੜੇ?
ਬੜੀ ਮਸ਼ੀਨ ਤੇ ਨੂੰ ਗਰੀਸ ਗਿਆ, ਉਹਨਾਂ ਵੀ ਨਹੀਂ।
ਅੱਛਾ, ਉਹਨਾਂ ਨੂੰ ਵੀ ਨਹੀਂ ਗਿਆ।
ਉਹਨਾਂ ਨੂੰ ਵੀ ਨਹੀਂ ਗਰੀਸ ਗਿਆ।
ਚੱਲ ਕਿਆ ਪਤਾ ਸੌਖੇ ਆ ਜਾਣ ਉਹ।
ਕਿਆ?
ਇਹ ਸੱਟਾਂ ਨਾਲ ਆਏ ਆ ਬਾਈ?
ਕੂਲਰ ਨਾਲ ਕੱਢਿਆ।
ਅੱਛਾ, ਬਣੀ ਨਹੀਂ ਗੱਲ ਫਿਰ ਦੂਏ ਲੋਟ।
ਹੁਣ ਮੈਂ ਜਾਣਾ, ਬਾਈ ਕਹਿੰਦਾ ਤੂੰ ਅੱਧਾ ਘੰਟਾ।
ਅੱਛਾ, ਅੱਛਾ, ਅੱਛਾ।
ਕਰਾ ਦੇ ਉਰੇ ਹੋਰ ਵੀ, ਫਿਰ ਚੱਲਦੇ ਆ, ਹੈਂ? ਠੀਕ ਹੈ, ਤੂੰ ਚੱਲਿਆ ਜਾਣੀ ਫਿਰ।
ਕਹਿੰਦਾ ਹੁਣ ਤੇ ਜਾ ਕੇ।
ਹਾਂ।
ਫਿਰ ਜਾ ਕੇ ਬਾਈ ਦਿਖਾਉ।
ਓਕੇ, ਸੋ ਠੀਕ ਹੈ। ਚੱਲ ਗੋਗੀ ਆ ਚੱਲੀਏ ਫਿਰ ਆਪਾਂ। ਚੱਲ ਠੀਕ ਹੈ ਫਿਰ, ਓਕੇ, ਮਿਲਦੇ ਆ ਜੀ ਕੱਲ੍ਹ ਨੂੰ, ਠੀਕ ਹੈ। ਓਕੇ ਬਾਈ, ਸਤਿ ਸ੍ਰੀ ਅਕਾਲ। ਗੋਗੀ, ਸਤਿ ਸ੍ਰੀ ਅਕਾਲ ਬੁਲਾ ਦੇ।
ਹਾਂ, ਟਰਾਲੀਆਂ ਬਣ ਆ ਵੀ ਜਾ ਕੇ ਆਇਆ ਵੀਰ, ਹੁਣ ਰਣਵੀਰ ਜਾ ਕੇ ਆਇਆ ਸੋ।
ਸਤਿ ਸ਼੍ਰੀ ਅਕਾਲ ਬੁਲਾ। ਬਣਵਾ ਲਾਂਗੇ, ਕੋਈ ਨਹੀਂ, ਚਿੰਤਾ ਨਾ ਕਰ।
ਟਰਾਲੀ ਤੇਰੀ ਬਣਵਾ
ਠਾਲ ਦਾਂਗੇ ਕਰਦਾ।